ਦੇ ਨਾਲ ਅੱਜ ਗੁੰਡਾਗਰਦੀ, ਕਿਸ ਤਰੀਕੇ ਦੇ ਨਾਲ ਬਦਮਾਸ਼ੀ, ਲੋਕਾਂ ਕੋਲ ਧੱਕੇ ਦੇ ਨਾਲ ਵੋਟ ਲੈਣ ਦੇ ਲਈ ਅੱਜ ਕਿਹੜੀਆਂ ਹਰਕਤਾਂ ਤੇ ਉਤਰ ਆਏ ਆ, ਇਹਦਾ ਫੈਸਲਾ ਤੁਸੀਂ ਕਰੋਗੇ। ਪੁਲਿਸ ਆਈ, ਫੜ ਫੜ ਚਲਾਓ, ਨੂੰ ਚਲਾ ਜਾ, ਸੀਪੀ ਸਾਹਿਬ ਗੱਲ ਕਰਵਾਓ। ਲੋਕੇਸ਼ਨ ਪਾਈ ਹੈ ਪੁਲਿਸ ਨੂੰ? ਕਿੱਥੇ ਹੈ?
ਆਹ ਦੇਖੋ ਭਾਜੀ, ਰਾਸ਼ਨ ਵੀ ਅੰਦਰ ਹੈ, ਰਾਸ਼ਨ ਵੀ ਅੰਦਰ, ਸਾਰਾ ਕੁਝ ਅੰਦਰ।
ਚਲੋ ਫੜੇ ਗਏ ਚੋਰ, ਵੀਡੀਓ ਬਣਾ। ਚਿੰਤਾ ਨਾ ਕਰੋ, ਚਿੰਤਾ ਨਾ ਕਰੋ।
ਇੰਨਾ ਹੀ ਮਾਲ ਅੰਦਰ ਪਿਆ,
ਇਹ ਗਰੀਬਾਂ ਨੂੰ ਵੰਡੋ, ਗਰੀਬਾਂ ਨੂੰ ਵੰਡਾਂਗੇ।
ਇੰਨਾ ਹੀ ਮਾਲ ਅੰਦਰ ਪਿਆ।
ਭੇਜੋ ਗਰੀਬਾਂ ਨੂੰ, ਆਓ ਚਲੋ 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 ਭਾਈ, ਪਿੱਛੇ ਪਿੱਛੇ ਗਰੀਬਾਂ ਨੂੰ ਵੰਡੋ, ਗਰੀਬਾਂ ਨੂੰ,
ਅੰਦਰ ਜਾਓ, ਅੰਦਰ।
ਆਹ ਦੇਖੋ, ਆਹ ਦੇਖੋ ਰਾਸ਼ਨ, ਆਹ ਦੇਖੋ।
ਗਰੀਬਾਂ ਨੂੰ ਵੰਡੋ। ਕੱਢੋ ਸਾਰਾ।
2 ਮਿੰਟ ਰੱਖੋ, ਕਿੱਥੇ ਹੈ?
ਵੈਰੀ ਗੁੱਡ। ਇਦਾਂ ਵੋਟ ਮਿਲਣੀ ਹੈ, ਇਦਾਂ ਵੋਟ ਮਿਲਣੀ ਹੈ, ਇਦਾਂ ਵੋਟ ਮਿਲਣੀ ਹੈ।
ਆਹ ਦੇਖੋ, ਆਹ ਦੇਖੋ ਸੂਟ।
ਦੇਖੋ ਲੋਕਤੰਤਰ ਦੇ ਵਿੱਚ ਕਿੱਡੀ ਹੱਤਿਆ ਕੀਤੀ ਜਾ ਰਹੀ ਹੈ। ਸੂਟ, ਰਾਸ਼ਨ, ਅੱਜ ਪੂਰਾ ਟਰੱਕ ਫੜਿਆ ਗਿਆ। ਸ਼ਰਮ ਕਰੋ। ਪੰਜਾਬ ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ ਕਿ ਇੰਨੀ ਘਟੀਆ ਹਰਕਤ, ਅੱਜ ਗਰੀਬਾਂ ਦਾ ਮੁੱਲ ਪੈ ਰਿਹਾ ਰਾਸ਼ਨ ਦੇ ਨਾਲ। ਸਹੀ ਹੈ, ਸਹੀ ਹੈ। ਕੋਈ ਗੱਲ ਨਹੀਂ, ਕੋਈ ਪਰਚਾ ਹੋਏਗਾ, ਪਰਚਾ ਹੋਏਗਾ, ਪਰਚਾ ਹੋਏਗਾ।
ਅੱਛਾ, ਇਹਨਾਂ ਨੇ ਲਾਈਵ ਲਾਈਵ ਹਾਂ ਠੀਕ ਹੈ, ਕੋਈ ਗੱਲ ਨਹੀਂ, ਹੋਏਗਾ।
ਮੁਕੱਦਮਾ ਦਰਜ ਹੋਏਗਾ।
ਤੁਸੀਂ ਰਾਸ਼ਨ ਲੈ ਕੇ ਦਿੰਦੇ ਪਏ ਹੋ, ਤੁਹਾਨੂੰ ਨਹੀਂ ਪਤਾ ਗੈਰ ਕਾਨੂੰਨੀ ਹੈ।
ਪੁਲਿਸ ਆ ਰਹੀ ਹੈ। ਕਿਹਦਾ ਬੋਲੋ, ਕਿਹਦਾ, ਕਿਹਦਾ, ਕਿਹਦਾ ਬੋਲੋ, ਕਿਹਦਾ, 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 ਕਿਹਦਾ ਬੋਲੋ, ਕਿਹਦਾ
ਕਿਹਦਾ ਰਾਸ਼ਨ ਹੈ?
ਤੁਹਾਨੂੰ ਕਹਿਣਾ ਵੀ ਵਿੱਕੀ ਦਾ ਆ।
ਬੋਲੋ, ਕਿਹਦਾ, ਕਿਹੜੇ ਵਿੱਕੀ ਦਾ, ਕਿਹੜੇ ਵਿੱਕੀ ਦਾ?
ਕਿਹੜਾ ਵਿੱਕੀ?
ਨਹੀਂ ਨਹੀਂ, ਕਿਹਦਾ?
ਵਿੱਕੀ ਭਲਵਾਨ। ਆ ਲਓ ਜੀ, ਆਪੇ ਬੋਲਦਾ AamAadmiParty ਦਾ ਵਰਕਰ ਜਿਹੜੇ।
ਬੁਲਾਓ ਬੁਲਾਓ, ਮਹਿੰਦਰ ਭਗਤ ਆ ਉਹ, ਮਹਿੰਦਰ ਭਗਤ ਦਾ ਰਾਸ਼ਨ।
ਕੋਈ ਗੱਲ ਨਹੀਂ, ਕੋਈ ਇਹ ਗਰੀਬਾਂ ਨੂੰ ਵੰਡੋ, ਗਰੀਬਾਂ ਨੂੰ ਵੰਡਣਾ, ਗਰੀਬਾਂ ਨੂੰ ਵੰਡਣਾ ਅੱਜ ਲਿਆ ਕੇ ਸਾਰੇ ਘਰਾਂ 'ਚ ਵੰਡ ਕੇ ਜਾਣਾ।
ਰਾਸ਼ਨ ਵੰਡਿਆ ਜਾਏਗਾ ਅੱਜ।
ਇਹਨਾਂ ਦਾ ਰੁਕ ਜਾਓ, ਇਹ ਰਾਸ਼ਨ ਪੁਲਿਸ ਨੂੰ ਦੇਣਾ, ਵੰਡਣਾ ਸਾਰੇ ਤੁਹਾਡੇ ਲੋਕਾਂ ਨੂੰ ਵੰਡ ਕੇ ਜਾਣਾ ਸਾਰੇ। ਇਹ ਰਾਸ਼ਨ ਸਾਰੇ ਲੋਕਾਂ ਨੂੰ ਵੰਡੋ, ਵੰਡੋ।
ਆਇਆ ਨਹੀਂ, ਆਇਆ ਨਹੀਂ, ਪਹਿਲਾਂ ਪੁਲਿਸ ਵਾਲਿਆਂ ਤੋਂ।
ਇਹਨਾਂ ਪਤਾ ਲੱਗੇ ਗਰੀਬਾਂ ਦਾ ਪੈਸਾ ਲੁੱਟਿਆ ਪਿਆ ਜਿਹੜਾ 10 ਸਾਲ ਕੰਮ ਕਰਕੇ। ਇਹ ਤੁਹਾਡੇ ਪੈਸੇ ਆ ਬੱਚਿਆਂ ਦੇ।
ਹੋ ਗਈ, ਹੋ ਗਈ ਗੱਲ ਤੇਰੇ ਨਾਲ।
ਰਾਸ਼ਨ ਹੀ ਮਹਿੰਦਰ ਭਗਤ ਦਾ ਯਾਰ, ਮਹਿੰਦਰ ਭਗਤ ਵੇਚਣ ਡਿਆ। ਆਹ ਝਾੜੂ ਵਾਲੇ ਨੇ ਏਦਾਂ ਵੋਟਾਂ ਲੈਣੀਆਂ।
ਜੇ ਸੱਚ ਬੋਲਣਗੇ ਕੋਈ ਨਹੀਂ।
ਆਹ ਧੱਕਾ ਕਰਦੇ ਵੀ ਸਰਕਾਰ ਆ ਧੱਕਾ।
ਆਹ ਧੱਕਾ ਨਹੀਂ ਚੱਲਣਾ, ਆਹ ਧੱਕਾ ਨਹੀਂ ਚੱਲਣਾ। ਇਹ ਜਿਹੜੇ ਝਾੜੂ ਵਾਲੇ ਨੇ, ਇਹ ਅਸੀਂ ਸ਼ੁਰੂ ਤੋਂ ਕਹਿੰਦੇ ਬੇਈਮਾਨ ਨੇ, ਠੱਗ। ਇਹ ਸਾਰਾ ਕੀਤਾ ਕਰਾਇਆ ਝਾੜੂ ਵਾਲਿਆਂ ਦਾ। ਆਹ ਦੇਖੋ ਮਹਿੰਦਰ ਭਗਤ ਦੀ ਗੱਡੀਆਂ, ਆਹ ਦੇਖੋ ਲੋਕਾਂ ਦੇ ਘਰਾਂ 'ਚ ਰਾਸ਼ਨ ਵੰਡਣ ਦੇ।
ਦਿਖਾਓ।
ਮੈਂ Election ਕਮਿਸ਼ਨ ਨੂੰ ਪੁੱਛਣਾ ਚਾਹੁੰਦਾ, ਕਿਆ ਇਸ ਤਰ੍ਹਾਂ ਵੋਟਾਂ ਲਈਆਂ ਜਾਂਦੀਆਂ ਲੋਕਾਂ ਕੋਲੋਂ? ਇਸ ਤਰ੍ਹਾਂ ਵੋਟਾਂ ਲੈਣੀਆਂ ਜੇ? ਸਵੇਰੇ ਮਸ਼ੀਨਾਂ ਆਪਣੇ ਘਰ ਹੀ ਰੱਖ ਲਓ, ਘਰ ਹੀ ਵੋਟਾਂ ਪਾ ਲਓ, ਲੋਕਾਂ ਨੂੰ ਨਾ ਬੁਲਾਓ ਬੂਥਾਂ ਤੇ।
ਸਾਡੀ ਭਗਤ ਬਰਾਦਰੀ ਦੇ ਜਨਰਲ ਜਿਹੜਾ ਲੋਕਾਂ ਦਾ ਖਾਦਾ ਇੱਥੇ ਭੇਜਦਾ ਪਿਆ ਹੈ। ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਰੀ ਜ਼ਿੰਦਗੀ ਇਹਨੇ ਭਗਤ ਬਰਾਦਰੀ ਦਾ ਨਾਸ ਕੀਤਾ ਇਸ ਬੰਦੇ ਨੇ।
ਇਹ ਭਗਤ ਬਰਾਦਰੀ ਦੇ ਠੱਗ ਹੈਗਾ, ਠੱਗ, ਮਹਾ ਠੱਗ।
25 ਸਾਲਾਂ ਨੂੰ।
ਕਿਹੜੇ ਕੌਣ? ਸਾਡੀ ਵੀਡੀਓ ਬਣਾਉਣ ਡਿਆ। ਕਿਹੜੀ ਵੀਡੀਓ ਦੇ ਇਹਨਾਂ ਕਦੀ ਬਣਾਉਂਦੇ ਆ? ਸਾਡੀ ਕੋ ਬਣਾ। ਇਹਨਾਂ ਕਦੀ ਬਣਾਉਂਦੇ? ਡਿਲੀਟ ਕਰ, ਡਿਲੀਟ ਕਰ। ਬੁਲਾ ਆਪਣੇ ਅਫਸਰ ਨੂੰ। ਇਹਨਾਂ ਕਦੀ ਬਣਾਉਂਦੇ ਆ? ਅਸੀਂ ਚੋਰ ਆ ਕੋਈ? ਚਲੋ ਆਪਣਾ ਅਫਸਰ ਬੁਲਾ ਮੌਕੇ ਕੋਲ।
ਬੜੀ ਸਿਕਿਉਰਿਟੀ ਬਾਹਰ ਆਏ ਹੋ ਤੁਸੀਂ, ਰੁਕ ਜਾਓ 2 ਮਿੰਟ, ਸਾਨੂੰ ਜਾਣ ਦਿਓ ਜਰਾ, ਸਾਨੂੰ ਜਾਣ ਦਿਓ, ਮੁੰਡੇ ਨਾਲ ਗੱਲ ਕਰ ਲੈਣ ਦਿਓ, ਸਾਨੂੰ ਜਾਣ ਦਿਓ ਅੰਦਰ ਜਰਾ।
ਤੁਸੀਂ ਜਾਓ, ਤੂੰ ਤੁਹਾਡਾ ਕਿਉਂ ਤੁਸੀਂ ਲੈਂਦਾ ਕਿਉਂ? ਲੈਂਦਾ ਕਿਉਂ? ਲੈਂਦਾ ਕਿਉਂ? ਕਿਉਂ ਲੈ ਕੇ ਆਏ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਸੀਐਮ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਪੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠ ਦੀ ਪੰਡ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
एसपी साहब, यहाँ पे एक ट्रक पकड़ लिया हुआ है, फोन कोई नहीं पिक कर रहा।
Congress ਮੁਰਦਾਬਾਦ, ਜਿੰਦਾਬਾਦ।
भाजी, कम से कम 10,000 पैकेट है उसमें राशन का।
ਝਾੜੂ ਝਾੜੂ ਵਾਲੇ ਮੁਰਦਾਬਾਦ,
सर, महिंदर भगत का जी
ਮੁਰਦਾਬਾਦ, ਮੁਰਦਾਬਾਦ।
सर, भार्गव नगर में सर लोग बहुत खड़े हैं जहाँ पर 1000 आदमी खड़ा है, लेडीज खड़ी है, इन्होंने पकड़ा है। सर प्लीज सर, सख्त आप कार्रवाई करो, मैं बार बार कह रहा हूँ सर, सख्त कार्रवाई कर दो सर। भार्गव नगर में, भार्गव नगर में।
ਨਾਰਾਇਣੀ ਵਾਲੀ ਗਲੀ ਆ ਦੋ।
मैं लोकेशन सर भेज रहा हूँ आपको, चेक करो।
ਓਏ ਆਪਣੇ ਬਾਹਰ ਕੱਢ ਲੋ।
ਇਹ ਲੋਕਾਂ ਨੇ ਨਹੀਂ ਕੁਝ ਹੋਣਾ। ਇਹ ਵੋਟ ਕੰਮਾਂ ਦੇ ਲੈਣ।
ਹਾਂਜੀ ਬਾਈ, ਕੀ ਗੱਲ ਹੋਈ?
ਕੰਮਾਂ ਦੇ ਵੋਟ ਮੰਗਣ। ਕੋਈ ਕੰਮ
ਲਾਏ ਹੋਏ ਆਪਾਂ ਜਿਹੜਾ ਮੌਕੇ ਲਾਏ ਹੋਏ ਆਪਾਂ।
ਯਾਰ।
ਹਾਂਜੀ ਬਾਈ, ਕੀ ਗੱਲ ਹੋਈ ਹੈ? ਟਰੱਕ ਫੜਾਈ।
ਅੰਦਰ ਭਰਿਆ ਪਿਆ।
ਦੇਖੋ ਸੂਟ ਵਿੱਚ ਸੂਟ ਪਿਆ।
ਰਾਸ਼ਨ ਦੇ ਲੋਕ ਵੇਖਦੇ ਆ, ਦੇਖੋ।
ਸੂਟ ਰਾਸ਼ਨ ਦੇਖੋ, ਇੰਨਾ ਰਾਸ਼ਨ ਲੋਕਾਂ ਨੂੰ ਵੋਟਾਂ ਲਈਆਂ ਜਾ ਰਹੀਆਂ। ਝਾੜੂ ਵਾਲੀ ਪਾਰਟੀ ਟੋਟਲ ਧੱਕਾ ਕਰ ਰਹੀ ਹੈ, ਟੋਟਲ ਗਰੀਬਾਂ ਨੂੰ ਧੱਕਾ।
ਮੇਰੇ ਲੋਕ, ਇੱਥੇ ਹਲਕੇ ਦੇ ਲੋਕ, ਅੱਜ ਦੇਖੋ ਮਹਿੰਦਰ ਭਗਤ ਜਿਹੜਾ ਘਟੀਆ ਇਨਸਾਨ, ਜਿਹਦਾ ਅੱਜ ਘਟੀਆ ਕੈਰੀਅਰ ਪਤਾ ਲੱਗ ਗਿਆ। ਲੋਕਾਂ ਕੋਲੋਂ ਵੋਟ ਅੱਜ ਪੈਸੇ ਦਮ ਤੇ, ਸੂਟ ਦੇ ਦਮ ਤੇ, ਰਾਸ਼ਨ ਦੇ ਕੇ, ਸ਼ਰਾਬ ਦੇ ਕੇ ਖਰੀਦਣਾ ਜਾਂਦਾ। ਤੇ ਸੂਟ।
ਆ ਦੇਖੋ ਯਾਰ, ਮੁਰਦਾਬਾਦ, ਭਗਵੰਤ ਮਾਨ ਦਾ ਕਫਨ ਮੁਰਦਾਬਾਦ, ਭਗਵੰਤ ਮਾਨ ਦਾ ਕਫਨ ਮੁਰਦਾਬਾਦ, ਭਗਵੰਤ ਮਾਨ ਦਾ ਕਫਨ ਮੁਰਦਾਬਾਦ, ਮੁਰਦਾਬਾਦ, ਗੱਪੀ ਸੀਐਮ ਮੁਰਦਾਬਾਦ, ਮੁਰਦਾਬਾਦ, ਮਹਿੰਦਰ ਭਗਤ ਮੁਰਦਾਬਾਦ, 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 ਝਾੜੂ ਵਾਲੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਝਾੜੂ ਦੀ ਟਰੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਦਾਂ ਨਹੀਂ ਪੈਣੀਆਂ ਲੋਕਾਂ ਨੂੰ ਵੋਟਾਂ।
ਸਾਰੇ ਬੰਦੇ ਬੰਦੇ।